ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEONS। ਤੇ ਜਿੱਦਾਂ ਕਿ ਜੀ ਅੱਜ ਆਲ ਅੰਮ੍ਰਿਤਸਰ ਪੂਰਾ ਉੱਡ ਰਿਹਾ ਜੀ, ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਲੱਬ ਵੱਲੋਂ ਜਿਹੜਾ ਟੂਰਨਾਮੈਂਟ ਕਰਾਇਆ ਗਿਆ ਜੀ ਆਲ ਅੰਮ੍ਰਿਤਸਰ। ਤੇ ਅੱਜ ਹੀ ਸਾਡੀ ਡਿਊਟੀ ਲੱਗੀ ਹੈ ਜੀ ਇੱਧਰ ਸਾਡੇ ਰੋਹਿਤ ਉਸਤਾਦ ਜੀ ਹੋਣੀ, ਠੀਕ ਹੈ ਜੀ। ਹਾਂ, ਸੈਟਅਪ ਜੋ ਉਸਤਾਦ ਜੀ ਹੁਣਾਂ ਦਾ, ਠੀਕ ਹੈ ਜੀ। ਤੇ ਨਾਲ ਹੀ ਉਸਤਾਦ ਜੀ ਹੋਣੀ ਵੀ ਆ, ਨਾਲ ਸਾਡੇ ਰੋਹਿਤ ਉਸਤਾਦ ਜੀ ਹੋਣੀ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਕੀ ਹਾਲ ਚਾਲ ਜੀ? ਵਧੀਆ। ਤੇ ਪਹਿਲਾਂ ਤੇ ਤੁਹਾਨੂੰ ਬੈਸਟ ਆਫ ਲੱਕ ਜੀ ਅੱਜ ਵਾਸਤੇ, ਠੀਕ ਹੈ ਜੀ। ਬਾਕੀ ਜਿਹੜਾ ਤੁਸੀਂ ਟੂਰਨਾਮੈਂਟ ਕਰਵਾ ਰਹੇ ਜੋ, ਸਾਰੇ ਵੀਰਾਂ ਦਾ ਸ਼ੌਂਕ ਕਰਵਾ ਰਹੇ ਜੋ, ਤਹਿ ਦਿਲੋਂ ਧੰਨਵਾਦ। ਜਿੰਨੀਆਂ ਵੀ ਛੱਤਾਂ ਜੀ ਉੱਡ ਰਹੀਆਂ ਇਸ ਕਲੱਬ ਦੇ ਵਿੱਚ, ਸਾਰਿਆਂ ਵਾਸਤੇ ਸਾਡੀ ਦੁਆ ਜੀ, ਸਾਰੇ ਪਰਿੰਦੇ ਪੂਰੇ ਹੋਣ, ਠੀਕ ਹੈ ਜੀ। ਬਾਕੀ ਜੀ ਰੋਹਿਤ ਭਾਜੀ ਹੁਣਾਂ ਦੇ ਆ ਪੰਜ ਨਰ ਹੈਗੇ ਜੋ, ਨਰ ਹੀ ਆ?
ਹਾਂਜੀ।
ਇਹ ਪੰਜ ਨਰ ਜੋ ਭਾਜੀ, ਠੀਕ ਹੈ ਜੀ। ਆਹ ਦੇਖ ਲਓ ਮੇਰੇ ਵੀਰ, ਇਹ ਪੰਜ ਨਰ ਜੋ ਭਾਜੀ, ਠੀਕ ਹੈ ਜੀ। ਵੇਖ ਲਓ ਜੀ, ਇਹ ਗੋਲਡਨ ਕਬੂਤਰ ਜਿਹੜਾ ਚਿੱਟੀ ਨੋਕ ਵਾਲਾ, ਦੇਖ ਕੇ ਸਾਰਿਆਂ ਨੂੰ ਯਾਦ ਆ ਜਾਏਗੀ ਵੀਡੀਓ, ਠੀਕ ਹੈ ਜੀ। ਪੁਰਾਣੀ ਵੀਡੀਓ ਸ਼ੇਅਰ ਕਰਾਂਗੇ, ਉਹਦੇ ਵਿੱਚ ਅਸੀਂ ਕਿਹਾ ਸੀ ਕਿ ਇਹ ਕਬੂਤਰ ਸਟੈਂਪ ਖਾਏਗਾ। ਤੇ ਲਓ ਜੀ, ਇਹ ਵੇਖ ਲਓ ਕਬੂਤਰ, ਠੀਕ ਹੈ ਜੀ। ਇਹ ਪੰਜ ਨਰ ਜੋ ਜਿਹੜੇ ਅੱਜ ਟੂਰਨਾਮੈਂਟ 'ਚ ਉੱਡ ਰਹੇ ਆ ਜੀ। ਤੇ ਬਾਕੀ ਤੁਹਾਨੂੰ ਜਿਹੜੀ ਇੱਕ ਮਾਦੀ ਆ, ਉਹ ਮਾਦੀ ਵੀ ਤੁਹਾਨੂੰ ਦਿਖਾ ਦਿੰਦੇ ਜੀ। ਆਹ ਮਾਦੀ ਆ ਜੀ ਇੱਕ ਜਿਹੜੀ ਉੱਡ ਰਹੀ ਨਾਲ।
ਬੂਹਾ ਬੰਦ ਹੀ ਰੱਖਿਓ, ਨਹੀਂ ਨਿਕਲ ਜਾਂਦੀ ਹੈ।
ਠੀਕ ਹੈ ਜੀ, ਆਹ ਮਾਦੀ ਜੋ ਭਾਜੀ, ਠੀਕ ਹੈ ਜੀ। ਤੇ ਇਹ ਛੇ ਕਬੂਤਰ ਆ ਜੀ, ਠੀਕ ਹੈ ਜੀ। ਬਾਕੀ ਜੀ ਅੱਜ ਨਵੀਂ ਛੱਤ ਤੇ ਆਉਣ ਦਾ ਸਾਨੂੰ ਅੱਜ ਟਾਈਮ ਜਿਹੜਾ ਮਿਲਿਆ ਤੇ ਅੱਜ ਪਹੁੰਚੇ ਆ ਜੀ ਅਸੀਂ। ਤੇ ਸਾਡੀਆਂ ਦੁਆਵਾਂ ਵਾ ਸਾਰੇ ਟੂਰਨਾਮੈਂਟ ਜਿਹੜੇ ਆ ਵਧੀਆ ਹੋਵੇ ਤੇ ਵਧੀਆ ਹੀ ਸ਼ੌਂਕ ਹੋਵੇ ਜੀ। ਤੇ ਬਾਕੀ ਸਾਰਾ ਹੀ ਆਲ ਅੰਮ੍ਰਿਤਸਰ ਉੱਡ ਰਿਹਾ ਜੀ। ਤੇ ਇੱਕ ਲਿੰਕ ਸ਼ੇਅਰ ਕਰ ਦਾਂਗੇ ਜੀ ਗਰੁੱਪ ਦਾ, ਉਹਦੇ ਵਿੱਚ ਸਾਰੀ ਅਪਡੇਟ ਜਿਹੜੀ ਦਿੱਤੀ ਜਾਏਗੀ ਜੀ, ਠੀਕ ਹੈ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਆਹ ਵਿਊ ਸ਼ਿਊ ਜੋ, ਬੜੀ ਥੱਲੇ ਛੱਤ ਹੈਗੀ ਆ ਜੀ ਰੋਹਿਤ ਭਾਜੀ ਹੁਣਾਂ ਦੀ। ਤੇ ਆਹ ਵੇਖ ਲਓ ਜੀ, ਬਹੁਤ ਉੱਚੀ ਬਿਲਡਿੰਗ ਆ, ਇੱਥੇ ਕਬੂਤਰ ਉਡਾਉਣਾ ਬਹੁਤ ਹੀ ਔਖਾ ਵਾ। ਤੇ ਵੇਖ ਲਓ ਜੀ ਮਾਹੌਲ। ਬਾਕੀ ਧੰਨ ਆ ਜੀ ਰੋਹਿਤ ਭਾਜੀ ਹੋਣੀ, ਇੰਨੀ ਨੀਵੀਂ ਛੱਤ ਤੇ ਵੀ ਜਿਹੜਾ ਸ਼ੌਂਕ ਵਧੀਆ ਕਰ ਰਹੇ ਆ। ਤੇ ਆਹ ਵੇਖ ਲਓ ਭਾਈ ਲਾਗੇ ਬਿਲਡਿੰਗ, ਕਿਸ ਤਰ੍ਹਾਂ ਕਬੂਤਰ ਦਾ ਦੌਰ ਜਿਹੜਾ ਬਣਦਾ ਹੋਏਗਾ। ਸਲੂਟ ਆ ਭਾਈ ਆ ਕਬੂਤਰਾਂ ਨੂੰ ਜਿਹੜੇ ਇੰਨੀ ਨੀਵੀਂ ਛੱਤ ਤੇ ਬੈਠਦੇ ਆ ਜੀ, ਠੀਕ ਹੈ ਜੀ।
ਵੇਖ ਲਓ ਭਾਈ ਆਹ ਪਰਿੰਦੇ, ਤੇ ਪਰਮਾਤਮਾ ਕਰੇ ਜੀ ਪੂਰੇ ਹੋਣ ਸਾਰੇ, ਵਧੀਆ ਉੱਡ ਕੇ ਬਹਿਣ ਜੀ, ਵਧੀਆ ਸ਼ੌਂਕ ਸਾਨੂੰ ਵੇਖਣ ਨੂੰ ਮਿਲੇ ਜੀ। ਠੀਕ ਹੈ ਜੀ, ਬਾਕੀ ਜੁੜੇ ਰਹੋ ਨਾਲ, ਸਾਰੀ ਪੱਲੇ ਵੱਜਦੇ ਦੀ ਵੀਡੀਓ ਤੁਹਾਨੂੰ ਜਿਹੜੀ ਆ ਉਹ ਵਿਖਾਵਾਂਗੇ। ਲਓ ਜੀ, ਸਾਡੇ ਨਾਲ ਜਿਹੜੇ ਟੂਰਨਾਮੈਂਟ ਕਮੇਟੀ ਮੈਂਬਰਾਂ, ਸੀਨੀਅਰ ਉਸਤਾਦ ਜੀ ਨਾਲ ਸਾਡੇ ਜੀ ਅਸ਼ੋਕ ਕੁਮਾਰ ਚੂਚੂ ਉਸਤਾਦ ਜੀ ਹੋਣੀ, ਠੀਕ ਹੈ ਜੀ। ਤੇ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਉਸਤਾਦ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਬੈਸਟ ਆਫ ਲੱਕ ਜੀ, ਜਿਹੜਾ ਤੁਸੀਂ ਅੱਜ ਟੂਰਨਾਮੈਂਟ ਕਰਵਾ ਰਹੇ, ਸਾਰੇ ਵੀਰਾਂ ਦਾ ਸ਼ੌਂਕ ਕਰਵਾ ਰਹੇ ਜੋ ਅੰਮ੍ਰਿਤਸਰ ਦਾ। ਤੇ
ਇਹ ਹਰ ਸਾਲ ਹੀ ਕਰਾਈਦਾ ਜੀ ਸ਼ੌਂਕ।
ਹਾਂਜੀ, ਪਹਿਲਾ ਟੂਰਨਾਮੈਂਟ ਵੀ ਬਹੁਤ ਵਧੀਆ ਤੁਹਾਡਾ ਹੋਇਆ ਜੀ।
ਜੀ, ਜੀ।
ਹਾਂਜੀ, ਕੋਈ ਮਸਲਾ ਮਸਾਇਲ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਈ।
ਸਾਡੇ ਕੋਲ ਜਿੰਨੇ ਵੀ ਮੈਂਬਰ ਨੇ, ਸਾਡੇ ਕੋਲ ਸਾਰੇ ਵਧੀਆ ਤੇ ਬਹੁਤ ਹੀ ਫਸਟ ਕਲਾਸ ਮੈਂਬਰ ਨੇ। ਸਾਡੇ ਮੈਂਬਰ ਕੋਈ ਵੀ ਐਸਾ ਨਹੀਂ ਹੈ ਕਿ ਜਿਹੜਾ ਕਿਸੇ ਪ੍ਰਕਾਰ ਦੀ ਕੋਈ ਗੜਬੜ ਕਰੇ। ਜਦੋਂ ਅਸੀਂ ਆਪ ਚੰਗੇ ਹਾਂ ਨਾ, ਸਾਡੇ ਕੋਲ ਮੈਂਬਰ ਵੀ ਸਾਰੇ ਹੀ ਚੰਗੇ।
ਚੰਗੇ, ਬਿਲਕੁਲ ਜੀ, ਸਹੀ ਗੱਲ ਉਸਤਾਦ ਜੀ। ਅੱਜ ਸਾਨੂੰ ਸਬੱਬ ਮਿਲਿਆ ਜੀ ਇਹ ਛੱਤ ਤੇ ਆਉਣ ਦਾ, ਠੀਕ ਹੈ ਜੀ। ਤੇ ਬਾਕੀ ਉਸਤਾਦ ਜੀ, ਇਹ ਅੱਜ ਦੇ ਟੂਰਨਾਮੈਂਟ ਦੇ ਵਿੱਚ ਕਿੰਨੀਆਂ ਛੱਤਾਂ ਹੈਗੀਆਂ ਜੋ?
ਛੱਤਾਂ ਦੇ ਵੇਖੋ ਜੀ, ਪਹਿਲਾਂ ਦੇ ਨੰਬਰ ਦੇ ਵਿੱਚ 20 ਛੱਤਾਂ ਸੀ, ਪੰਜ ਛੱਤਾਂ ਵਿੱਚੋਂ ਬਾਹਰ ਨਿਕਲ ਗਈਆਂ।
ਅੱਛਾ ਜੀ, ਠੀਕ ਹੈ ਜੀ।
ਤੇ ਹੁਣ ਸਾਡੇ ਕੋਲ 15 ਛੱਤਾਂ ਜੀ।
ਅੱਛਾ, 15 ਛੱਤਾਂ ਵਾ ਜੀ। ਚਲੋ ਜੀ, ਫਿਰ ਵੀ 15 ਛੱਤਾਂ ਜਿਹੜੀ ਆ ਸਾਰੀ ਕਰੀਮ ਹੀ ਆ ਜੀ ਉਹ ਵੀ।
ਸਾਰੀ ਕਰੀਮ ਆ ਜੀ, ਸਾਰੀ।
ਹਾਂਜੀ, ਆਲ ਅੰਮ੍ਰਿਤਸਰ ਦੀ ਸਾਰੀ ਕਰੀਮ ਹੀ ਹੈਗੀ ਆ ਜੀ। ਤੇ ਕੋਈ ਐਸੀ ਛੱਤ ਨਹੀਂ ਆ ਜਿਹੜੀ ਕੋਈ ਥੱਲੇ ਲੈਵਲ ਦੀ ਹੋਵੇ, ਸਾਰੀਆਂ ਹਾਈ ਲੈਵਲ ਦੀਆਂ ਛੱਤਾਂ ਵਾ, ਸਾਰੀਆਂ ਕਰੀਮ ਛੱਤਾਂ ਵਾ ਜੀ।
ਇਹ ਪੂਰੀ ਅੰਮ੍ਰਿਤਸਰ ਨੂੰ ਚੈਲੰਜ ਕਰਨ ਵਾਲੀਆਂ ਛੱਤਾਂ ਜਿਹੜੀਆਂ ਉੱਡ ਰਹੀਆਂ।
ਬਿਲਕੁਲ ਜੀ, ਤੇ ਸਾਡੀ ਦੁਆ ਵਾ ਸਾਰੀਆਂ ਦੀਆਂ ਛੱਤਾਂ ਦੇ ਕਬੂਤਰ ਪੂਰੇ ਹੋਣ, ਵਧੀਆ ਟੂਰਨਾਮੈਂਟ ਅੱਜ ਉੱਡੇ ਜੀ। ਤੇ ਤੁਹਾਡੀ ਗੱਲ ਵੀ ਕਰਾਤੀ ਜੀ ਸੀਨੀਅਰ ਉਸਤਾਦ ਜੀ ਹੁਣਾਂ ਦੇ ਨਾਲ। ਬਾਕੀ ਜਿੰਨੇ ਵੀ ਇਹਨਾਂ ਦੇ ਕਮੇਟੀ ਮੈਂਬਰ ਆ ਜੀ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਜਿਹੜਾ ਆਲ ਅੰਮ੍ਰਿਤਸਰ ਦਾ ਸ਼ੌਂਕ ਕਰਵਾ ਰਹੇ ਆ ਸਾਰੇ ਵੀਰਾਂ ਦਾ। ਤੇ ਬਾਕੀ ਜਦੋਂ ਹੁਣ ਪੱਲਾ ਵੱਜਦਾ ਵਾ ਤੇ ਤੁਹਾਨੂੰ ਉਹ ਵੀ ਵਿਖਾਉਂਦੇ ਆ ਜੀ। ਉਸਤਾਦ ਜੀ, ਇਹ ਪੱਲਾ ਜਿਹੜਾ ਕਿੰਨੇ ਵਜੇ ਦਾ ਜੋ ਇਹ ਵੀ?
ਇਹ 5:40 ਦਾ ਪੱਲਾ ਜੀ।
ਤੇ ਅੱਛਾ, 10 ਵਜੇ ਦਾ ਬਾਰਡਰ ਹੈ ਜੀ।
10 ਵਜੇ ਦਾ ਬਾਰਡਰ ਹੈ ਜੀ। ਬਾਰਡਰ ਹੈ ਜੀ। ਜੋ ਪਿਛਲੀ ਸ਼ੀਲਡ ਦਾ ਸੀ, ਹਾਂਜੀ, ਉਹੀ ਇਸੇ ਸ਼ੀਲਡ ਦੇ ਵਿੱਚ ਸਾਰੇ ਕਾਨੂੰਨ ਉਹੀ ਲਾਗੂ ਹੈ।
ਉਹੀ ਲਾਗੂ ਆ, ਠੀਕ ਹੈ ਜੀ, ਬਿਲਕੁਲ ਜੀ। ਪਿਛਲੀ ਸਾਰੇ ਹੀ ਛੱਤਾਂ ਜਿਹੜੀਆਂ ਉੱਡੀਆਂ ਹੋਈਆਂ, ਸਾਰੇ ਰੂਲ ਸਭ ਨੂੰ ਪਤਾ ਵਾ, ਠੀਕ ਹੈ ਜੀ। ਤੇ ਆਹ ਸਾਡੀ ਅੱਜ ਜੀ ਡਿਊਟੀ ਲੱਗੀ ਹੋਈ ਆ, ਅੱਜ ਅਸੀਂ ਆਏ ਆ ਜੀ ਇੱਥੇ ਤੇ ਤੁਹਾਨੂੰ ਸ਼ੌਂਕ ਕਰਾਵਾਂਗੇ ਜੀ ਸਾਰਾ, ਠੀਕ ਹੈ ਜੀ। ਤੇ ਉਹ ਸਾਹਮਣੇ ਜੀ ਨਾਲ ਹੀ ਰੋਹਿਤ ਉਸਤਾਦ ਜੀ ਹੋਣੀ, ਠੀਕ ਹੈ ਜੀ, ਨਾਲ ਸਾਡਾ ਭਤੀਜਾ, ਨਾਲ ਆ ਵੀਰ ਜੀ ਹੋਣੀ, ਨਾਲ ਉਸਤਾਦ ਜੀ ਹੋਣੀ, ਠੀਕ ਹੈ ਜੀ। ਤੇ ਸਾਰੇ ਵੀਰਾਂ ਨੂੰ ਬੈਸਟ ਆਫ ਲੱਕ ਜੀ। ਲਓ ਜੀ, ਇਹ ਛੱਤ ਵੇਖ ਲਓ ਤੇ ਇੱਕ ਚੀਜ਼ ਨੋਟ ਕਰਿਓ ਸਾਰੇ ਭਰਾ, ਕੈਮਰਾ ਸਾਡਾ ਵੱਜਾ ਹੋਇਆ, ਚੀਜ਼ ਨੋਟ ਤੁਸੀਂ ਕਰਨੀ ਆ, ਠੀਕ ਹੈ ਜੀ। ਕਮੈਂਟ ਕਰਕੇ ਦੱਸਿਓ, ਬੜੀ ਇੱਕ ਵਧੀਆ ਚੀਜ਼ ਹੈ ਜੀ, ਵੀਰਾਂ ਨੂੰ ਕੁਝ ਸਿੱਖਣ ਨੂੰ ਮਿਲੇਗਾ। ਅੱਜ ਸਾਨੂੰ ਵੀ ਇੱਥੇ ਕੁਝ ਨਾ ਕੁਝ ਸਿੱਖਣ ਨੂੰ ਮਿਲੇਗਾ ਤੇ ਅਸੀਂ ਸਿੱਖ ਰਹੇ ਹਾਂ। ਤੇ ਵੇਖ ਲਿਓ ਭਾਈ, ਇੱਕ ਅਨੋਖੀ ਚੀਜ਼ ਆ, ਬੜੀਆਂ ਛੱਤਾਂ ਤੇ ਵੇਖੀ ਆ, ਪਰ ਸਾਡੀ ਇਹ ਵੀਡੀਓ ਦੇ ਵਿੱਚ ਪਹਿਲੀ ਵਾਰੀ ਆ, ਤਾਂ ਕਰਕੇ ਤੁਹਾਨੂੰ ਜ਼ਿਕਰ ਕਰ ਰਹੇ ਹਾਂ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਇੱਕ ਇਹ ਨਵੀਂ ਚੀਜ਼ ਅੱਜ ਸਾਨੂੰ ਇੱਥੇ ਸਿੱਖਣ ਨੂੰ ਮਿਲੀ ਆ, ਠੀਕ ਹੈ ਜੀ। ਜ਼ਰੂਰ ਗੌਰ ਕਰਿਓ ਮੇਰੇ ਭਰਾ, ਠੀਕ ਹੈ ਜੀ। ਸੈਟਅਪ ਵੀ ਬਹੁਤ ਵਧੀਆ ਲਾਇਆ ਉਸਤਾਦ ਜੀ ਹੋਣਾਂ ਨੇ।
ਹੁਣ ਕਹਿੰਦੇ ਦੂਜੀ ਸ਼ੀਲਡ।
ਇਹ ਕਬੂਤਰ ਹੈਗੇ ਜੀ ਰੋਹਿਤ ਉਸਤਾਦ ਜੀ ਹੋਣਾਂ ਦੇ, ਠੀਕ ਹੈ ਜੀ।
ਫੇਰ ਮੁਨਸਫ ਭੇਜ ਦੇ ਉੱਥੇ।
ਇਹ ਨਰ ਹੈਗੇ ਜੋ ਭਾਈ ਸਾਰੇ।
ਓਏ ਥੱਲੇ ਚੱਲ।
ਇਹ ਮਾਦੀ ਜੋ। ਇਹ ਜੀ ਕਬੂਤਰ ਜਿਹੜੇ ਆ, ਠੀਕ ਹੈ ਜੀ, 5:39 ਦੇ ਜਿਹੜੇ ਬਾਹਰ ਕੱਢਤੇ ਹੋਏ ਆ। ਨਰ ਬਾਹਰ ਨਿਕਲ ਗਿਆ ਜੀ ਪੰਜੇ, ਇਹ ਮਾਦੀ ਰਹਿ ਗਈ ਇੱਕ ਵਿੱਚ, ਠੀਕ ਹੈ ਜੀ। ਤੇ ਇਹ ਮਾਦੀ ਵੀ ਜਿਹੜੀ ਆ ਰੋਹਿਤ ਉਸਤਾਦ ਜੀ ਹੋਣੀ ਆ ਕੱਢ ਰਹੇ ਆ ਜੀ, ਵੇਖ ਲਓ ਜੀ, ਠੀਕ ਹੈ ਜੀ। ਇਹ ਮਾਦੀ ਜੋ ਭਾਈ ਵੇਖ ਲਓ। ਲਓ ਜੀ, ਲਓ ਜੀ, ਪਰਮਾਤਮਾ ਸੁੱਖ ਰੱਖੇ ਜੀ। ਇਹ ਝੰਡੀ ਵੱਜ ਗਈ ਆ ਜੀ ਸਾਡੇ ਰੋਹਿਤ ਉਸਤਾਦ ਜੀ ਹੋਣਾਂ ਦੀ ਛੱਤ ਤੋਂ, ਠੀਕ ਹੈ ਜੀ। ਝੰਡੀ ਵੱਜ ਚੁੱਕੀ ਆ, ਕਬੂਤਰ ਉੱਡ ਚੁੱਕੇ ਆ ਜੀ। ਆਹ ਵੇਖ ਲਓ ਭਾਈ, ਠੀਕ ਹੈ ਜੀ। ਇਹ ਛੇ ਕਬੂਤਰ ਉਸਤਾਦ ਜੀ ਹੋਣਾਂ ਦੇ ਉੱਡ ਗਏ ਆ ਜੀ, ਝੰਡੀ ਵੱਜ ਗਈ ਹੈ ਜੀ। ਬਾਕੀ ਬੈਸਟ ਆਫ ਲੱਕ ਜੀ ਰੋਹਿਤ ਉਸਤਾਦ ਜੀ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ, ਜਿੰਨਾ ਵੀ ਟੂਰਨਾਮੈਂਟ ਉੱਡ ਰਿਹਾ ਸਾਰਿਆਂ ਨੂੰ ਬੈਸਟ ਆਫ ਲੱਕ ਜੀ। ਲਓ ਜੀ, ਆਹ ਪਰਿੰਦੇ ਜਾ ਰਹੇ ਆ ਉਸਤਾਦ ਜੀ ਹੋਣਾਂ ਦੇ ਉੱਪਰ। ਲਓ ਭਾਈ, ਇੱਕ, ਦੋ, ਤਿੰਨ, ਠੀਕ ਹੈ ਜੀ। ਲਓ ਭਾਈ। ਇੱਕ, ਦੋ, ਉਹ ਪਿੱਛੇ ਆਉਣ ਡਏ ਜੀ, ਠੀਕ ਹੈ ਜੀ। ਲਓ ਜੀ ਭਾਈ, ਆ ਜੋ ਇੱਕ, ਦੋ, ਤਿੰਨ, ਤੇ ਦੋ ਪਿੱਛੇ ਗਏ ਜੀ। ਆਹ ਜੋ ਤਿੰਨ ਭਾਈ, ਠੀਕ ਹੈ ਜੀ। ਛੇ ਕਬੂਤਰ ਰੋਹਿਤ ਉਸਤਾਦ ਜੀ ਹੋਣਾਂ ਦੇ, ਠੀਕ ਹੈ ਜੀ। ਆਹ ਤਿੰਨ ਜੋ, ਆਹ ਦੋ ਥੱਲੇ ਪੰਜ ਹੋ ਗਏ ਜੀ, ਤੇ ਇੱਕ ਆਹ ਹੈਗਾ ਜੋ ਥੱਲੇ, ਠੀਕ ਹੈ ਜੀ। ਛੇ ਕਬੂਤਰ ਰੋਹਿਤ ਭਾਈ ਹੋਣਾਂ ਦੇ, ਠੀਕ ਹੈ ਜੀ। ਲਓ ਜੀ, ਛੇ ਕਬੂਤਰ ਉੱਪਰ ਜਾ ਰਹੇ ਆ ਜੀ। ਬਾਕੀ ਜੀ Kawar batth PIGEON ਹੋਣਾਂ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ।